ਬੀਤੇ ਦਿਨੀ ਲਗਾਤਾਰ ਪਏ ਮੀਂਹ ਅਤੇ ਆਏ ਹੜ੍ਹਾਂ ਕਾਰਨ ਜਿੱਥੇ ਪੰਜਾਬ ਅੰਦਰ ਫਸਲਾਂ ਬਰਬਾਦ ਹੋ ਗਈਆਂ, ਲੋਕ ਘਰੋਂ ਬੇਘਰ ਹੋ ਗਏ ਅਤੇ ਰੋਜੀ ਰੋਟੀ ਤੋਂ ਆਵਾਜ਼ਾਰ ਹੋ ਗਏ ਤੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਵੱਲੋਂ ਵੱਖ-ਵੱਖ ਜਗ੍ਹਾ ਤੇ ਜਾ ਕੇ ਲੰਗਰ ਲਗਾਏ ਜਾ ਰਹੇ ਹਨ ਅਤੇ ਰਾਸ਼ਨ ਵੀ ਵੰਡਿਆ ਜਾ ਰਿਹਾ ਹੈ। ਇਸ ਦੇ ਸੰਬੰਧ ਵਿੱਚ ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਸ਼ਹਿਰ ਨੂਰ ਮਹਿਲ ਦੇ ਉੱਘੇ ਸਮਾਜ ਸੇਵਕ ਡਾਕਟਰ ਦਵਿੰਦਰਪਾਲ ਚਾਹਲ ਵੱਲੋਂ ਅੱਜ ਆਪਣੇ ਗ੍ਰਹਿ ਵਿਖੇ ਗੁਰਦੁਆਰਾ ਸਾਹਿਬ ਦੇ ਪਾਠੀ ਵੱਲੋਂ ਅਰਦਾਸ ਬੇਨਤੀ ਕਰਵਾ ਕੇ ਲਗਭਗ ਸੌ ਪਰਿਵਾਰਾਂ ਲਈ ਸੁੱਕਾ ਰਾਸ਼ਨ ਲੈ ਕੇ ਜਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਉੱਘੇ ਸਮਾਜ ਸੇਵਕ ਡਾਕਟਰ ਦਵਿੰਦਰਪਾਲ ਚਾਹਲ ਨੇ ਦੱਸਿਆ ਕਿ ਇਹ ਜੋ ਸੇਵਾ ਹੈ, ਚਾਹਲ ਪਰਿਵਾਰ ਅਤੇ ਪਨੇਸਰ ਪਰਿਵਾਰ ਵੱਲੋਂ ਸਾਂਝੇ ਤੌਰ ਤੇ ਕੀਤੀ ਜਾ ਰਹੀ ਹੈ। ਅੱਜ ਸੌ ਪਰਿਵਾਰਾਂ ਲਈ ਇਹ ਰਾਸ਼ਨ ਵੰਡਿਆ ਜਾ ਰਿਹਾ ਅਤੇ ਆਉਣ ਵਾਲੇ ਸਮੇਂ ਵਿੱਚ ਵੀ ਇਹ ਸੇਵਾ ਨਿਰੰਤਰ ਚੱਲਦੀ ਰਹੇਗੀ। ਉਹਨਾਂ ਸਮੂਹ ਸਮਾਜ ਸੇਵੀਆਂ ਨੂੰ ਬੇਨਤੀ ਕੀਤੀ ਹੈ ਕਿ ਆਓ ਅਸੀਂ ਸਾਰੇ ਰਲ ਮਿਲ ਕੇ ਹੜ੍ਹ ਪੀੜਤਾਂ ਦੀ ਮਦਦ ਕਰੀਏ ਅਤੇ ਇਸ ਔਖੀ ਘੜੀ ਵਿੱਚ ਉਹਨਾਂ ਦਾ ਹੱਥ ਫੜੀਏ। ਇਸ ਮੌਕੇ ਤੇ ਹਰਜੀਤ ਚਾਹਲ, ਰਾਹੁਲ ਚਾਹਲ, ਡੀ ਚਾਹਲ, ਪਾਲ ਚਾਹਲ, ਸ਼ਾਮ ਮੀਤੂ, ਲੰਬਰਦਾਰ ਜਗਨਨਾਥ, ਕਮਲਜੀਤ ਕੂਕਾ, ਰਵਿੰਦਰ ਕੁਮਾਰ ਭਾਰਦਵਾਜ ਆਦਿ ਹਾਜ਼ਰ ਸਨ। ਨੂਰ ਮਹਿਲ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹੀ ਆ ਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਏਰੀਆ ਜਿਹੜਾ ਹੈ ਉਹ ਹੜ੍ਹ ਪੀੜਤਾਂ ਦੇ ਮਾਰ ਵਿੱਚ ਆ, ਕਿਉਂਕਿ ਹੜ੍ਹ ਪੀੜਤ ਲੋਕ ਇੱਕ ਤਾਂ ਬੇਮੌਸਮੀ ਕਹਿ ਲਓ ਕਿ ਬਾਰਿਸ਼ ਜਿਹੜੀ ਆ ਬਹੁਤ ਜ਼ਿਆਦਾ ਆਈ ਆ, ਕਿ ਬਾਰਿਸ਼ ਨਾਲ ਵੀ ਬਹੁਤ ਲੋਕਾਂ ਦੇ ਘਰ ਜਿਹੜੇ ਆ ਉਹ ਢਹਿ ਢੇਰੀ ਹੋ ਗਏ ਆ। ਉਸ ਤੋਂ ਬਿਨਾਂ ਜਿਹੜੇ ਦਰਿਆਵਾਂ ਦੇ ਵਿੱਚ ਬਹੁਤ ਵੱਡਾ ਅ, ਪਾਣੀ ਆ ਗਿਆ ਹੈ ਜਾਂ ਕਹਿ ਲਓ ਪਾਣੀ ਛੱਡਿਆ ਗਿਆ ਆ, ਉਸ ਪਾਣੀ ਦੇ ਜਿੱਥੇ ਮਾਰ ਪਈ ਆ ਉੱਥੇ ਲੋਕਾਂ ਦਾ ਅੱਜ ਵੀ ਜੀਣਾ ਬਹੁਤ ਮੁਸ਼ਕਲ ਹੋਇਆ ਹੈ, ਕਿਉਂਕਿ ਜਿਹੜਾ ਪਾਣੀ ਆ ਜਿੱਥੋਂ ਬੰਨ ਟੁੱਟ ਜਾਂਦਾ ਆ ਉੱਥੇ ਘਰਾਂ ਦੇ ਵਿੱਚ ਜਿੱਦਾਂ ਕਹਿ ਲਓ ਘਰਾਂ ਦੇ ਖੰਡਰ ਬਣ ਜਾਂਦੇ ਆ। ਸੋ ਬਹੁਤ ਜ਼ਿਆਦਾ ਸਮਾਜ ਸੇਵੀ ਲੋਕਾਂ ਨੇ ਅ, ਦੇਖਣ ਚ ਆਉਂਦਾ ਹੈ ਕਿ ਬਹੁਤ ਵੱਡੀ ਅ, ਸੇਵਾਵਾਂ ਨਿਭਾਈਆਂ ਆ, ਰਾਸ਼ਨ ਤੇ ਕਰੋੜਾਂ ਰੁਪਈਆ ਲਾਇਆ ਆ। ਅ, ਜਿਹੜੇ ਦੇਖੋ ਜਿਹੜਾ ਘਾਟਾ ਪੈ ਜਾਂਦਾ ਆ ਇੱਦਾਂ ਦੀ ਹੜ੍ਹ ਦੀ ਮਾਰ ਵਰਗੀਆਂ ਮਾਰਾਂ ਤੋਂ, ਉਹ ਪੂਰਾ ਤਾਂ ਕੁਛ ਜਿੱਦਾਂ ਕਹਿ ਲਓ ਕੋਈ ਨਹੀਂ ਕਰ ਸਕਦੇ, ਪਰ ਫਿਰ ਵੀ ਜਿੰਨਾ ਕਿਸੇ ਦੀ ਹੈਸੀਅਤ ਮੁਤਾਬਕ ਅ, ਅਸੀਂ ਵੀ ਅੱਜ ਉਪਰਾਲਾ ਕੀਤਾ ਆ, ਖਾਸ ਕਰਕੇ ਅ, ਸੁੱਕੇ ਰਾਸ਼ਨ ਦਾ। ਸੋ ਜਿਨ੍ਹਾਂ ਦੇ ਵਿੱਚ ਅ, ਸਾਡੇ ਅ, ਕੈਲੀਫੋਰਨੀਆ ਤੋਂ ਪਰਿਵਾਰ ਸੀ, ਅ, ਡਾਕਟਰ ਸਰਕਿਸ, ਕਰਨਜੀਤ, ਅੰਨਿਆ, ਜੈ, ਜੱਸਾ, ਰਵੀ, ਆਸ਼ਾ, ਸੋ ਵੈਲਟਰ, ਹੈਨਰੀਟਾ, ਸੋ ਇਹ ਉਹਨਾਂ ਦੀ ਟੀਮ ਸੀ ਜਿਹੜੇ ਕਿ ਪਨੇਸਰ ਪਰਿਵਾਰ ਨੇ ਇਹਨਾਂ ਕੋਲੋਂ ਅ, ਸਾਨੂੰ ਵੱਡੀ ਜਿਹੜੀ ਆ ਅ, ਰਾਸ਼ਨ ਜਿਹੜਾ ਆ ਉਹਦਾ ਇਸ ਵਾਰ ਦਾ ਜਿਹੜਾ ਪਹਿਲਾ ਸਾਡਾ ਰਾਉਂਡ ਹੋਊਗਾ। ਇਹ ਸਾਰੇ ਦਾ ਸਾਰਾ ਖਰਚਾ ਜਿਹੜਾ ਆ ਇਹਨਾਂ ਪਰਿਵਾਰਾਂ ਨੇ ਜਿੱਦਾਂ ਕਹ ਲਓ ਅਹ ਚੱਕਿਆ ਹੈਗਾ। ਸੋ ਉਸ ਤੋਂ ਬਾਅਦ ਅਹ ਸਾਡੀਆਂ ਸਾਡੀ ਨੂਰਮਹਿਲ ਦੀ ਟੀਮ ਦੀਆਂ, ਖਾਸ ਕਰਕੇ ਜਿਹਦੇ ਵਿੱਚ ਸਾਡਾ ਪੱਤਰਕਾਰ ਭਾਈਚਾਰਾ ਵੀ ਹੈ, ਜਿਹਦੇ ਵਿੱਚ ਸਾਡੇ ਸਮਾਜ ਸੇਵੀ ਲੋਕ ਵੀ ਆ, ਉਹਨਾਂ ਨੇ ਵੀ ਆਪਣਾ ਬਣਦੀਆਂ ਸੇਵਾਵਾਂ, ਬੇਸ਼ੱਕ ਉਹ ਕਿਸੇ ਪੈਸੇ ਰਾਸ਼ਨ ਦੇ ਰੂਪ ਵਿੱਚ ਹੋਣ ਜਾਂ ਕਹਿ ਲਓ ਕਿ ਰਾਸ਼ਨ ਵੰਡਣ ਦੇ ਰੂਪ ਵਿੱਚ ਹੋਣ ਜਾਂ ਕਹਿ ਲਓ ਕਿ ਆਪਣਾ ਸਮਾਂ ਕੱਢ ਕੇ ਲੋਕਾਂ ਤੱਕ ਪਹੁੰਚ ਘਰ ਘਰ ਕਰਨ ਦਾ ਇਹ ਜਿਹੜਾ ਨੇਕ ਉਪਰਾਲਾ ਕੀਤਾ, ਮੈਂ ਆਪਣੇ ਭਾਈਚਾਰੇ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸੋ ਆਸ ਕਰਦਾ ਹਾਂ ਕਿ ਸਾਡੀ ਸਾਰੀ ਟੀਮ ਲੋੜਵੰਦਾਂ ਤੱਕ ਬਹੁਤ ਜਲਦੀ, ਕਿਉਂਕਿ ਅਸੀਂ ਉਹ ਮਤਲਬ ਜਿਸ ਜਿਸ ਤਰ੍ਹਾਂ ਆਮ ਦੇਖਣ ਚ ਆਉਂਦਾ ਕਿ ਕਿਤੇ ਅੰਨ ਦੀ ਬੇਅਦਬੀ, ਕਿਤੇ ਰਾਸ਼ਨ ਦੀ ਬੇਅਦਬੀ, ਅਸੀਂ ਉਸ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰਾਂਗੇ। ਪਰ ਜਿੱਥੇ ਕੋਸ਼ਿਸ਼ ਕਰਾਂਗੇ ਕੋਈ ਸਾਨੂੰ ਜਵਾਬ ਦੇ ਜਾਏਗਾ ਤਾਂ ਦੇ ਜਾਏਗਾ, ਪਰ ਹਰ ਘਰ ਨੂੰ ਜਿਸ ਏਰੀਏ 'ਚ ਜਾਵਾਂਗੇ ਉੱਥੇ ਪੁੱਛਿਆ ਜਾਊਗਾ ਕਿ ਕੀ ਤੁਹਾਨੂੰ ਇਸ ਤਰ੍ਹਾਂ ਦੀ ਕਿੱਟ ਦੀ, ਰਾਸ਼ਨ ਦੀ ਜ਼ਰੂਰਤ ਹੈ। ਤਕਰੀਬਨ ਪੰਦਰਾਂ ਸੌ ਰੁਪਏ ਦੀ ਇੱਕ ਕਿੱਟ ਸਾਡੀ ਤਿਆਰ ਹੋਈ ਆ। ਅੱਜ ਸੌ ਬੰਦੇ ਦੇ ਜਿਹੜੀ ਕਿੱਟ ਅਸੀਂ ਤਿਆਰ ਕੀਤੀ ਸੀ। ਆਉਣ ਵਾਲੇ ਸਮੇਂ ਵਿੱਚ ਜਿਹੜੀਆਂ ਸੇਵਾਵਾਂ ਆ ਜਿੱਥੋਂ ਤੱਕ ਹੋ ਸਕੇ ਸਾਡੀ ਟੀਮ ਜਿਹੜੀ ਉਹ ਜਾਰੀ ਰੱਖੂਗੀ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸੋ ਕੋਸ਼ਿਸ਼ ਕਰੋ, ਉਪਰਾਲਾ ਕਰੋ ਕਿ ਜ਼ਰੂਰੀ ਨਹੀਂ ਕਿ ਆਪਾਂ ਲੱਖਾਂ ਰੁਪਏ ਖਰਚ ਕਰਕੇ ਹੀ ਹੜ੍ਹ ਪੀੜਤਾਂ ਦੀ ਮਦਦ ਕਰਨੀ ਆ, ਇੱਕ ਦੂਸਰੇ ਦੀ ਸੇਵਾ ਕਰਕੇ ਜਾਂ ਕਹ ਲਓ ਸੇਵਾ ਬਣਾਉਣੀ ਸੌਖੀ ਆ, ਵਰਤਾਉਣੀ ਔਖੀ ਆ। ਸਹੀ ਤਰੀਕੇ ਦੇ ਨਾਲ ਜਿੱਦਾਂ ਦੀ ਵੀ ਸੇਵਾ ਕੋਈ ਵੀ ਵੀਰ ਆਪਣੇ ਘਰ ਬੈਠ ਕੇ ਆਪਣੇ ਆਸ-ਪਾਸ ਝਾਤੀ ਮਾਰ ਮਾਰ ਕੇ ਨਿਭਾਵੇ। ਤੇ ਇਹਦੇ ਨਾਲ ਹੀ ਸਾਰੇ ਲਾਈਵ ਦੇਖਣ ਵਾਲੇ ਦੋਸਤਾਂ, ਮਿੱਤਰਾਂ ਦਾ, ਭੈਣਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਜੈ ਗੁਰੂਦੇਵ, ਧੰਨ ਗੁਰੂਦੇਵ।